ਸਰ, ਨੇੜੇ ਰੱਖ ਲਓ ਜੀ ਮਾਈਕ।
ਮਾਈਕ ਜਮਾਂ ਨੇੜੇ ਰੱਖਿਓ ਜੀ ਬਸ।
ਬਾਗੀ ਸਾਹਿਬ ਦੇ ਭਾਈ ਸਾਹਿਬ ਜੀ, ਸਾਡੇ ਨਾਲ ਦੇ ਲੜਾਕੇ ਯੋਧਿਓ, ਪ੍ਰਬੰਧਕ ਕਰਤਾ ਤੇ ਅੱਜ ਦੇ ਯੋਧਿਓ, ਬਾਗੀ ਸਾਹਿਬ ਬਾਰੇ ਡਿਟੇਲ ਦੇ ਵਿੱਚ ਪ੍ਰੋਫੈਸਰ ਅਜਮੇਰ ਸਿੰਘ ਨੇ, ਸੌਰੀ, ਫੋਰਗੇਟ ਹੋ ਗਿਆ, ਅਜਾਇਬ ਸਿੰਘ, ਸੌਰੀ, ਡਿਟੇਲ ਚ ਤੁਹਾਨੂੰ ਦੱਸਤਾ ਸੀ। ਅਗਰ ਇਹਨਾਂ ਨੇ ਜਿਹੜੀ ਬੁੱਕ ਲਿਖੀ ਹੈ ਦਰਸ਼ਨ ਖਟਕੜ ਤੇ ਮਦਦ ਨਾਲ ਤੇ ਪ੍ਰੋਫੈਸਰ ਸਾਹਿਬ ਨੇ, ਉਹਨਾਂ 'ਚ ਉਹਦੀ ਲਾਈਫ ਦਾ ਲਗਭਗ ਸਾਰਾ ਹੀ ਲਿਖੇ ਹੋਏ ਆ। ਇਨ ਨਟਸ਼ੈਲ ਇਹ ਸੀ ਕਿ ਵਿਦਿਆਰਥੀ ਲਹਿਰ ਦਾ ਉਹ ਇੱਕ ਧਰੂ ਤਾਰਾ ਸੀਗਾ, ਉਹਨੂੰ ਕਿਸੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ। ਉਹ ਅੱਜ ਵੀ ਉਸੇ ਤਰ੍ਹਾਂ ਹੀ ਹੈ ਤੇ ਸਾਨੂੰ ਮਾਣ ਹੈ ਕਿ ਤੁਸੀਂ ਅੱਜ ਵੀ ਉਹਦੀ ਸੋਚ ਤੇ ਪਹਿਰਾ ਦੇ ਰਹੇ ਹੋ। ਮੈਂ ਸਪੈਸ਼ਲੀ thanks ਕਰਦਾ ਆਪਣੇ ਇੱਥੇ ਆਰਗੇਨਾਈਜ਼ਰ ਲਖਵਿੰਦਰ ਤੇ ਅਮਨ ਦਾ। ਅਸੀਂ ਹੌਸਲਾ ਛੱਡ ਚੁੱਕੇ ਸੀ ਦਾ ਇੱਥੇ ਆਉਣ ਦਾ, ਪਰ ਇਹਨਾਂ ਨੇ ਇਸ ਤਰ੍ਹਾਂ ਕਨਵਿੰਸ ਕੀਤਾ ਕਿ ਸਾਥੋਂ ਯੈਸ ਕਹੇ ਤੋਂ ਬਿਨਾਂ ਕੋਈ ਚਾਰਾ ਨਹੀਂ ਰਿਹਾ। We are thankful ਤੇ ਮੈਂ ਆਪਣੇ ਵੱਲੋਂ ਬਾਗੀ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। Thank you very much.
ਬਹੁਤ ਬਹੁਤ ਸ਼ੁਕਰੀਆ ਜੀ। ਇਹਨਾਂ ਤੋਂ ਬਾਅਦ ਕਰਨੈਲ ਸਿੰਘ ਅਕਲੀਆ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਆਪਣੇ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਨ।
ਅੱਜ ਸਾਡੇ
ਮਾਈਕ ਕੋਲੇ ਰੱਖੋ ਜੀ।
ਬਹੁਤ ਹੀ ਸਤਿਕਾਰਯੋਗ ਆਗੂ ਦਰਸ਼ਨ ਸਿੰਘ ਬਾਗੀ ਦਾ ਸ਼ਰਧਾਂਜਲੀ ਸਮਾਰੋਹ ਜੋ ਤੁਸੀਂ ਆਯੋਜਿਤ ਕੀਤਾ ਹੈ, ਇਹਦਾ ਮੈਂ ਬਹੁਤ ਧੰਨਵਾਦ ਕਰਦਾ। 50 ਸਾਲ, 55 ਸਾਲ ਪਹਿਲਾਂ ਜੋ ਉਹਨਾਂ ਨੇ ਸੰਘਰਸ਼ ਦੀਆਂ ਪੈੜਾਂ ਪਾਈਆਂ, ਉਹ ਪੈੜਾਂ ਉਜਾਗਰ ਕਰਤੀ। ਖਾਸ ਤੌਰ ਤੇ ਸਾਡੇ ਪੁਰਾਣੇ ਸਾਥੀ ਜਿਹੜੇ ਆਏ ਆ, ਉਹਨਾਂ ਦੇ ਦਰਸ਼ਨ ਹੋ ਗਏ। ਉਦੋਂ ਵੱਧ ਖੁਸ਼ੀ ਇਹ ਹੋਈ ਵੀ ਉਹ ਜਥੇਬੰਦੀ ਜਿਹਦੇ 'ਚ ਅਸੀਂ ਕੰਮ ਕਰਦੇ ਰਹੇ, ਉਹ ਜਿਉਂਦੀ ਤੋਂ ਕਾਇਮ ਹੈ। ਉਹ ਝੰਡਾ ਤੁਸੀਂ ਲਈ ਬੈਠੇ ਹੋ। ਅਥਾਰਟੀਆਂ ਐਵੇਂ ਮਾੜੇ ਮੋਟੇ ਕਰਦੀਆਂ ਹੁੰਦੀਆਂ ਕੰਮ, ਆਖਰ ਨੂੰ ਇਹ ਭੱਜਦੇ ਹੁੰਦੇ ਨੇ। ਸਾਨੂੰ ਪ੍ਰਿੰਸੀਪਲ ਉਹੀ ਗੁਰਸੇਵਕ ਸਿੰਘ ਕਹਿੰਦਾ, ਇੱਥੇ ਲੀਡਰ ਨਹੀਂ, ਕਹਿੰਦਾ ਲੀਡਰਾਂ ਦੀਆਂ ਪੂਛਾਂ ਨੇ। ਪਤਾ ਉਹਨੂੰ ਉਦੋਂ ਲੱਗਿਆ ਜਦੋਂ ਉਹਦੀਆਂ ਪੂਛਾਂ ਚਕਾ ਲਈਆਂ।
ਸਾਡੇ ਕਾਲਜ ਦੇ ਵਿੱਚ ਲਛਮਣ ਸਿੰਘ ਗਿੱਲ ਸਰਕਾਰ ਦੀ ਸਰਕਾਰ ਸੀ, ਮੰਤਰੀ ਸਾਡਾ ਲੋਕਲ ਫਕੀਰ ਚੰਦ। ਉਹ ਕਾਲਜ ਦੇ ਹਾਲ ਦੇ ਵਿੱਚ ਮੁਸ਼ਾਇਰਾ ਕਰ ਰਹੇ ਸੀ, ਦਾਰੂ ਬੂਟੀ ਵੀ ਪੀ ਰਹੇ ਸੀ। ਸਾਨੂੰ ਕਿਸੇ ਨੇ ਦੱਸਤਾ ਵੀ ਉਹ ਐਂ ਕਰੀ ਜਾਂਦੇ ਆ। ਅਸੀਂ ਫਟਾਫਟ ਇਕੱਠੇ, ਬਰਜਿੰਦਰ ਸਿੰਘ ਹੋਰ ਜਿਹੜੇ ਬੈਠੇ ਸੀ, ਉੱਥੇ ਹੋਸਟਲ ਹੈ ਨਹੀਂ ਸੀ, ਅਸੀਂ 40-50 ਇਕੱਠੇ ਹੋ ਗਏ ਬੰਦੇ। ਅਸੀਂ ਹੂਟਿੰਗ ਕਰਨ ਲੱਗੇ ਅੰਦਰ ਜਾ ਕੇ। ਐਸਐਸਪੀ ਕਹਿੰਦਾ ਤੁਸੀਂ ਮਜਬੂਰ ਨਾ ਕਰੋ ਮੈਨੂੰ, ਮੈਂ ਇਹ ਕਰੂੰਗਾ। ਅਸੀਂ ਬਾਹਰ ਆ ਗਏ। ਬਾਹਰੋਂ ਜਿਹੜਾ ਪੈਗ ਜਾਂਦਾ ਸੀ ਬਣ ਕੇ, ਉਹ ਬੋਤਲਾਂ ਖੋਹ ਕੇ ਭੰਨਤੀਆਂ ਸੀ। ਦੋ ਕੁ ਬੋਤਲਾਂ ਰੱਖ ਲਈਆਂ। ਅਗਲੇ ਦਿਨ ਤੜਕੇ ਪ੍ਰਿੰਸੀਪਲ ਕੋਲੇ ਪਹੁੰਚ ਗਏ ਸੀ, ਕਹਿੰਦੇ ਆਹ ਮਾਨਤਾ ਰਾਤ ਹੋਏ ਵਜ਼ੀਰਾਂ ਦੀ। ਇਹ ਉਹਨਾਂ ਦੀ ਪਹੁੰਚ ਕਰਦੇ ਸਰਕਟ ਹਾਊਸ ਬੈਠੇ ਆ। ਉਹ ਗਾਲਾਂ ਕੱਢਣ ਲੱਗ ਗਿਆ ਜੀ, ਜਿਹੜਾ ਸਾਡਾ ਉਲਟ ਸੀ ਜੱਜ ਕੇ, ਉਹ ਵਜ਼ੀਰਾਂ ਨੂੰ ਗਾਲਾਂ ਕੱਢਣ ਲੱਗ ਗਿਆ। ਕਹਿੰਦਾ ਇਹ ਬਦਮਾਸ਼ ਆ, ਇਹ ਕੁੱਤੇ ਆ, ਇਹ ਗੁੰਡੇ ਆ, ਸਾਵਾ ਬੰਦੇ। ਉਸ ਤੋਂ ਇਲਾਵਾ ਬੀਬੀ ਇੱਥੇ ਐਮਏ ਕਰਕੇ ਗਈ ਹੈ, ਪ੍ਰੋਫੈਸਰ ਹਰਭਜਨ ਸਿੰਘ ਦੀ ਸਿਸਟਰ ਸਾਡੀ ਕਲਾਸ ਫੈਲੋ ਸੀ ਬੜੀ, ਉਹ ਡਿਸਕਸ ਸਿੱਟਣ 'ਚ ਫਸਟ ਆ ਗਈ। ਅਸੀਂ ਕਿਹਾ ਸੀ ਪ੍ਰਿੰਸੀਪਲ ਨੂੰ ਵੀ ਸਾਡੇ ਕਿਸੇ ਫੰਕਸ਼ਨ ਤੇ ਐਸਐਸਪੀ ਨਾ ਆਵੇ। ਐਸਐਸਪੀ ਸੱਦ ਲਿਆ ਉਹਨੇ। ਉਹ ਕੁੜੀ ਨੂੰ ਕਹਿੰਦੇ ਵੀ ਤੂੰ ਆ ਕੇ ਇਨਾਮ ਲੈ। ਉਹ ਕਹਿੰਦੀ ਮੈਂ ਤਾਂ ਨਹੀਂ ਆਉਂਦੀ ਵੀ ਉੱਥੇ ਐਸਐਸਪੀ ਹੈ। ਉਹ ਕਹਿੰਦਾ ਇਸ ਨੂੰ ਧੂਹ ਕੇ ਲੈ ਜਾਓ ਕੇ। ਪ੍ਰਿੰਸੀਪਲ ਕਹਿੰਦਾ, ਉਹ ਕਹਿੰਦੀ ਲੈ ਜਾ ਧੂਹ ਕੇ, ਮੈਂ ਨਹੀਂ ਆਉਂਦੀ। ਉਸ ਤੋਂ ਬਾਅਦ ਇਨਾਮ ਵੰਡਣੇ ਸੀਗੇ 5-4 ਦਿਨਾਂ ਬਾਅਦ। ਸਾਡੇ ਮੰਤਰੀ ਸੀ ਮਾਨਸਾ ਦਾ ਹਰਭਜਨ ਸਿੰਘ, ਉਸੇ ਕੈਬਨਿਟ 'ਚ। ਉਹ ਜਦੋਂ ਸੱਦਿਆ ਉਹਨੂੰ ਹਰਭਜਨ ਸਿੰਘ ਨੇ, ਉਹ ਚਲੀ ਗਈ ਉੱਥੇ। ਉਹ ਸਟੇਜ ਤੇ ਜਾ ਕੇ ਕਹਿੰਦੀ ਮੈਂ ਉਸ ਪ੍ਰਿੰਸੀਪਲ ਦੇ ਹੁੰਦਿਆਂ ਇਨਾਮ ਨਹੀਂ ਲਵਾਂਗਾ ਜਿਹੜਾ ਉਹਦੇ ਧੀਆਂ ਨੂੰ ਦਰਕਾਰ ਹੈ, ਕਹਿ ਕੇ ਉਤਰੇਗੀ। ਫਿਰ ਉਸ ਤੋਂ ਬਾਅਦ ਜਾਣੀ ਭਖਦਾ ਭਖਦਾ ਮੋਰਚਾ ਇੰਨਾ ਭਖਿਆ ਵੀ ਉਹਨੂੰ ਬੇਆਬਰੂ ਹੋ ਕੇ ਸਾਡੇ ਕਾਲਜ ਤੋਂ ਜਾਣਾ ਪਿਆ। ਜਥੇਬੰਦੀ ਤੇ ਮੈਨੂੰ ਮਾਣ ਹੈ, ਜਥੇਬੰਦੀ ਬਿਨਾਂ ਕੁਝ ਨਹੀਂ ਬਣਦਾ। ਉਹੀ ਪੀਐਸਯੂ ਜਿਹੜੀ ਵੇਲੇ ਅਸੀਂ ਊੜਾ ਆੜਾ ਪੜ੍ਹਿਆ ਸੀ, ਤਾਂ ਮੁਹਾਰਨੀ ਤੱਕ ਪਹੁੰਚੇ ਹੋਏ ਫਿਰ ਅਸੀਂ। ਇਸ ਕਰਕੇ ਬੜੀਆਂ ਆਸਾਂ ਨੇ। ਜਥੇਬੰਦੀ ਨੂੰ ਕਦੇ ਛੋਟੀ ਨਾ ਸਮਝੋ, ਉਹਦੇ ਕਿੰਨੇ ਹੋਰ ਹਮਦਰਦ ਹੁੰਦੇ ਆ, ਹੋਰ ਹੁੰਦੇ ਆ, ਸੰਘਰਸ਼ 'ਚ ਹੋ ਸਕਦੇ ਆ। ਸਾਥੀ ਖਟਕੜ ਮੇਰੇ ਕੋਲ ਆਇਆ, ਐਮਰਜੈਂਸੀ ਵੇਲੇ ਦੀ ਗੱਲ ਹੈ। ਮੈਂ ਖਾਲਸਾ ਸਕੂਲ 'ਚ ਪੜ੍ਹਾਉਂਦਾ ਸੀ, ਮੇਰੇ ਨੇੜੇ ਹੀ ਘਰ ਸੀ ਮੇਰਾ। ਉੱਥੇ ਵੀ ਸਕੂਲ ਦੇ ਮੁੰਡਿਆਂ ਨੇ ਪੁਲਿਸ ਕੁੱਟਤੀ ਮੇਰੇ ਪਿੰਡ ਦੇ ਨੇੜੇ, ਮੇਰਾ ਪਿੰਡ ਮਾਨਸਾ ਚ ਸੀ। ਉਹ ਕੇਸ ਬਣਾਦਾ ਸਾਡੇ ਮਾਸਟਰ ਦੀ, ਸਾਡੇ 100 ਜਣਿਆਂ ਤੇ ਕੇਸ ਬਣਾਤਾ ਉਹਨਾਂ ਨੇ। ਉਹ ਮੈਨੂੰ ਫੜਨ ਆਏ ਸੀ ਸਕੂਲ 'ਚ, ਮੈਨੂੰ ਕੰਟੀਨ ਵਾਲੇ ਨੇ ਐਂ ਕਰਤਾ, ਪੁਲਿਸ ਖੜੀ ਸੀ ਬਾਹਰ ਤੇ ਮੈਂ ਐਂ ਕਰਿਆ ਜਦੋਂ ਮੈਂ ਨਿਕਲ ਗਿਆ ਬਾਹਰ। ਪਹਿਲਾਂ ਤਾਂ ਇਹਨਾਂ ਨੂੰ ਫੜਿਆ ਦੋਨਾਂ ਭਰਾਵਾਂ ਨੂੰ ਜਿਹੜੇ ਮੇਰੇ ਕੋਲ ਬੈਠੇ ਸੀ। ਮੈਂ ਕਿਹਾ ਆਓ ਤੁਹਾਨੂੰ ਹੋਰ ਫਰਕ ਹੋ ਗਿਆ ਉਹਨਾਂ ਕਿਤੇ। Then ਮੈਂ ਭੱਜ ਗਿਆ। ਉਹ ਸੀ ਮਾਨਸਾ ਵਾਲੇ, ਮੈਂ ਬਠਿੰਡੇ ਸੀ ਮੇਰਾ ਸਕੂਲ। ਐਮਰਜੈਂਸੀ ਵੇਲੇ ਵੀ ਕਰਦੇ ਰਹੇ ਮਾੜਾ ਮੋਟਾ ਕਾਰਵਾਈ, ਅਦਰਵਾਈਜ਼ ਜਥੇਬੰਦੀ ਦੇ ਮੂਹਰੇ ਝੁਕਣਾ ਹੀ ਪੈਂਦਾ ਹਰ ਬੰਦੇ ਨੂੰ। ਜਿਹੜਾ ਗਲਤ ਗਲਤ ਬੰਦੇ ਦੇ ਖਿਲਾਫ ਅਸੀਂ ਸੰਘਰਸ਼ ਕਰਾਂਗੇ ਨਾ, ਉਹਦਾ ਬਾਬੇ ਨਾਨਕ ਨੇ ਕਿਹਾ ਵੀ ਕੂੜ ਕੁੱਟੇ ਨਾਨਕਾ ਉੱਠ ਕੇ ਸੱਚ ਸਹੀ। ਉਹ ਝੂਠ ਕਰਦੇ ਆ, ਜੇ ਮੈਂ ਤੁਹਾਨੂੰ ਇਹ ਹਾਰ ਲਈ ਦਿੱਤਾ, ਇਹਦਾ ਖਮਿਆਜਾ ਭੁਗਤਣਗੇ ਇਹ ਲੰਮੇ ਸਮੇਂ 'ਚ, ਭੁਗਤਣਾ ਹੀ ਪੈਣਾ।
ਹਾਂਜੀ।
ਜਿਹੜਾ ਵਿਦਿਆਰਥੀ ਮੇਰੇ ਤਾਂ ਹੁਣ ਪੋਤਿਆਂ ਬਰਾਬਰ ਹੋ ਗਏ, ਇਹ ਕੰਮ ਕਰ ਰਹੇ, ਸੰਘਰਸ਼ ਕਰ ਰਹੇ ਆ, ਇਹਨਾਂ ਨੂੰ ਪੂਰੀ ਪਕੜ ਆ ਗਈ। ਸਾਡੇ ਕੋਲ ਤਾਂ ਪਹਿਲਾਂ ਪਕੜ ਵੀ ਨਹੀਂ ਸੀ, ਬਾਕੀ ਨੇ ਸਾਨੂੰ ਸਿਖਾਇਆ ਸੀ ਮਾੜਾ ਮੋਟਾ ਕੁ। ਤੇ ਬਾਕੀ ਜਿਹੜੇ ਸਾਨੂੰ ਸਬਕ ਸਿਖਾਏ ਸੀ, ਅਸੀਂ ਜੇਤੂ ਹੋ ਗਏ। ਅਖਬਾਰ 'ਚ ਪੜ੍ਹਿਆ, ਉਹਨੇ ਕਹਿੰਦਾ ਵੀ ਬਠਿੰਡੇ ਦੀ ਹੜਤਾਲ ਫੇਰ ਹੋ ਗਈ, ਪਹੁੰਚ ਗਿਆ, ਉੱਥੋਂ ਫਿਰ ਸ਼ੁਰੂ ਹੋਈ ਗੱਲ। ਇਸ ਕਰਕੇ ਜਥੇਬੰਦੀ ਬਿਨਾਂ ਸਰਦਾ ਨਹੀਂ। ਤੁਸੀਂ ਜਥੇਬੰਦੀ ਦੇ ਝੰਡੇ ਉਠਾਏ ਹੈ, ਦਰਸ਼ਨ ਬਾਗੀ ਨੂੰ ਸੱਚੀ ਸ਼ਰਧਾਂਜਲੀ ਆ ਇਹ। ਮੈਂ ਦਰਸ਼ਨ ਕਰੇ ਸਰਦਾਰ ਅਮਰੀਕ ਸਿੰਘ ਉਹਨਾਂ ਦੇ ਬ੍ਰਦਰ ਦੇ, ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਬੱਚੇ ਜਿਹੜੇ ਪੀ.ਐਸ.ਯੂ. ਦੇ, ਹੁਣ ਬੱਚੇ ਮਿਲਦੇ ਹੁੰਦੇ ਸਾਨੂੰ ਬਠਿੰਡੇ ਵਾਲੇ ਵੀ, ਵੀ ਸਾਡੇ ਦਰ ਸਦਾ ਖੁੱਲ੍ਹੇ ਆ ਤੁਹਾਡੇ ਲਈ। ਮੇਰਾ ਲੜਕਾ ਤਾਂ ਆਪ ਇੱਥੇ ਪੜ੍ਹਦਾ ਸੀ ਫਤਿਹਗੜ੍ਹ, ਉਹ ਵੀ ਮਾੜਾ ਮੋਟਾ ਮੂੰਹ ਮਾਰਦਾ ਰਿਹਾ, ਉਹ ਹੁਣ ਆਸਟ੍ਰੇਲੀਆ 'ਚ ਵੀ ਮੂੰਹ ਮਾਰਦਾ ਵਾਹਵਾ।
ਠੀਕ ਹੈ ਜੀ, ਵਧੀਆ।
ਤੇ ਇਸ ਗੱਲ ਦੀ ਖੁਸ਼ੀ ਹੈ ਮੈਨੂੰ, ਤੇ ਮੈਂ ਬਹੁਤ ਬਹੁਤ ਆਸ਼ਾ ਰੱਖਦਾ ਤੁਹਾਡੇ ਕੋਲੋਂ, ਤੁਸੀਂ ਜੇਤੂ ਰਹੋਗੇ ਜ਼ਿੰਦਗੀ 'ਚ। ਜੈ ਜਨਤਾ, ਜੈ ਸੰਘਰਸ਼।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੀਆਂ ਬਹੁਤ ਕੀਮਤੀ ਯਾਦਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਹੁਣ ਬੇਨਤੀ ਕਰੂੰਗਾ ਦਰਸ਼ਨ ਬਾਗੀ ਹੋਰਾਂ ਦੇ ਛੋਟੇ ਭਰਾ ਸਰਦਾਰ ਅਮਰੀਕ ਸਿੰਘ ਆਪਣੇ ਜਿਹੜੇ